ਅੱਜ ਦੇ ਯੁੱਗ 'ਚ ਸੋਸ਼ਲ ਮੀਡੀਆ ਕਾਰਨ ਹੁਣ ਲੋਕਾਂ ਦੀ ਨਿੱਜਤਾ ਖਤਰੇ ਵਿੱਚ ਹੈ। ਜਦੋਂ ਤੁਸੀਂ ਕਿਤੇ ਜਾਂਦੇ ਹੋ ਤਾਂ ਤੁਹਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਕੌਣ ਗੁਪਤ ਤੌਰ ਤੇ ਤੁਹਾਡੀ ਵੀਡੀਓ ਬਣਾ ਸਕਦਾ ਹੈ। ਹੁਣ ਜੋੜਿਆਂ ਲਈ ਜਨਤਕ ਥਾਵਾਂ ਤੇ ਮਿਲਣਾ ਬਹੁਤ ਮੁਸ਼ਕਲ ਹੋ ਗਿਆ। ਇਸੇ ਕਰਕੇ ਹੁਣ ਜੋੜੇ ਹੋਟਲਾਂ ਵਿੱਚ ਆਰਾਮ ਨਾਲ ਮਿਲਦੇ ਹਨ, ਬੈਠਦੇ ਹਨ, ਗੱਲਾਂ ਕਰਦੇ ਹਨ ਤੇ ਵਧੀਆ ਸਮਾਂ ਬਿਤਾਉਂਦੇ ਹਨ। ਵੱਡੇ ਸ਼ਹਿਰਾਂ 'ਚ ਜੋੜਿਆਂ ਨੂੰ ਹੋਟਲ ਬੁੱਕ ਕਰਾਉਣ 'ਚ ਕੋਈ ਦਿੱਕਤ ਨਹੀਂ ਆਉਂਦੀ। ਵਿਆਹੇ ਜੋੜੇ ਹੋਣ ਤਾਂ ਉਹਨਾਂ ਨੂੰ ਛੋਟੇ ਸ਼ਹਿਰਾਂ ਵਿੱਚ ਵੀ ਕਿਸੇ ਨਾ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਪਰ ਜੇਕਰ ਜੋੜੇ ਅਣਵਿਆਹੇ ਹਨ ਤਾਂ ਛੋਟੇ ਕਸਬਿਆਂ ਵਿੱਚ ਉਹਨਾਂ ਲਈ ਮੁਸ਼ਕਲ ਹੋ ਜਾਂਦੀ ਹੈ। ਹੋਟਲ ਮਾਲਕ ਉਹਨਾਂ ਨੂੰ ਕਮਰੇ ਨਹੀਂ ਦਿੰਦੇ। ਇਸ ਲਈ ਆਓ ਤੁਹਾਨੂੰ ਦੱਸਦੇ ਹਾਂ ਕਿ ਅਣਵਿਆਹੇ ਜੋੜਿਆਂ ਲਈ ਹੋਟਲ ਬੁਕਿੰਗ ਦੇ ਕੀ ਨਿਯਮ ਹਨ। ਤੁਸੀਂ ਕਿਸੇ ਵੀ ਹੋਟਲ ਵਿੱਚ ਕਮਰਾ ਕਿਵੇਂ ਬੁੱਕ ਕਰ ਸਕਦੇ ਹੋ? ਕੀ ਅਣਵਿਆਹੇ ਜੋੜਿਆਂ ਲਈ ਕੋਈ ਵੱਖਰਾ ਨਿਯਮ ਹੈ? ਜੇਕਰ ਤੁਸੀਂ ਅਣਵਿਆਹੇ ਹੋ ਅਤੇ ਤੁਸੀਂ ਆਪਣੀ ਪ੍ਰੇਮਿਕਾ ਜਾਂ ਬੁਆਏਫ੍ਰੈਂਡ ਨਾਲ ਕਿਸੇ ਹੋਟਲ ਵਿੱਚ ਕਮਰਾ ਬੁੱਕ ਕਰਨ ਜਾ ਰਹੇ ਹੋ ਤਾਂ ਕੀ ਇਸ ਦੇ ਲਈ ਵੱਖਰੇ ਨਿਯਮਾਂ ਦੀ ਪਾਲਣਾ ਕਰਨੀ ਪਵੇਗੀ? ਤਾਂ ਅਸੀਂ ਤੁਹਾਨੂੰ ਦੱਸ ਦਈਏ ਕਿ ਅਜਿਹਾ ਬਿਲਕੁਲ ਨਹੀਂ ਹੈ। ਜੇਕਰ ਕਿਸੇ ਹੋਟਲ ਵਿੱਚ ਕਮਰਾ ਖਾਲੀ ਹੈ ਤਾਂ ਤੁਹਾਨੂੰ ਹੋਟਲ ਵਿੱਚ ਜਾ ਕੇ ਕਮਰੇ ਦੀ ਮੰਗ ਕਰਨੀ ਪਵੇਗੀ। ਇੱਥੋਂ ਤੱਕ ਕਿ ਹੋਟਲ ਮਾਲਕ ਵੀ ਤੁਹਾਨੂੰ ਸਿਰਫ ਇਸ ਲਈ ਇਨਕਾਰ ਨਹੀਂ ਕਰ ਸਕਦਾ ਕਿ ਕਿਉਂਕਿ ਤੁਸੀਂ ਅਣਵਿਆਹੇ ਹੋ। ਤੁਹਾਨੂੰ ਦੱਸ ਦਈਏ ਕਿ ਅਣਵਿਆਹੇ ਜੋੜਿਆਂ ਲਈ ਕੋਈ ਵੱਖਰਾ ਨਿਯਮ ਨਹੀਂ ਬਣਾਇਆ ਗਿਆ ਹੈ। ਜੇਕਰ ਹੋਟਲ ਮਾਲਕ ਤੁਹਾਨੂੰ ਕਮਰਾ ਦੇਣ ਤੋਂ ਝਿਜਕਦਾ ਹੈ ਤਾਂ ਇਹ ਤੁਹਾਡੇ ਮੌਲਿਕ ਅਧਿਕਾਰਾਂ ਦੀ ਉਲੰਘਣਾ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਹੋਟਲ ਮਾਲਕ ਦੀ ਸ਼ਿਕਾਇਤ ਕਰ ਸਕਦੇ ਹੋ। ਹਾਲਾਂਕਿ ਜੇਕਰ ਅਣਵਿਆਹੇ ਜੋੜੇ ਵਿੱਚੋਂ ਕਿਸੇ ਦੀ ਉਮਰ 18 ਸਾਲ ਤੋਂ ਘੱਟ ਹੈ ਤਾਂ ਹੋਟਲ ਮਾਲਕ ਤੁਹਾਨੂੰ ਕਮਰਾ ਦੇਣ ਤੋਂ ਇਨਕਾਰ ਕਰ ਸਕਦਾ ਹੈ। ਇਸ ਕਾਰਨ ਤੋਂ ਕੀਤਾ ਜਾ ਸਕਦਾ ਹੈ ਇਨਕਾਰ। ਜਦੋਂ ਕਿਸੇ ਹੋਟਲ ਵਿੱਚ ਕਮਰਾ ਲੈਣਾ ਹੈ, ਇਸ ਦੇ ਲਈ ਤੁਹਾਨੂੰ ਹੋਟਲ ਵਿੱਚ ਇੱਕ ਵੈਧ ਆਈਡੀ ਪ੍ਰੂਫ ਜਾਂ ਜਮ੍ਹਾਂ ਕਰਾਉਣਾ ਹੋਵੇਗਾ। ਉਸ ਆਈਡੀ ਪ੍ਰੂਫ ਨਾਲ ਤੁਹਾਡੀ ਪਛਾਣ ਦੇ ਨਾਲ-ਨਾਲ ਤੁਹਾਡੀ ਉਮਰ ਦੀ ਵੀ ਪੁਸ਼ਟੀ ਹੁੰਦੀ ਹੈ, ਪਰ ਕਈ ਲੋਕ ਆਪਣੀ ਪਛਾਣ ਛੁਪਾਉਣ ਲਈ ਆਈਡੀ ਪ੍ਰੂਫ ਦੇਣ ਤੋਂ ਇਨਕਾਰ ਕਰ ਦਿੰਦੇ ਹਨ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਭਾਵੇਂ ਤੁਸੀਂ ਅਣਵਿਆਹੇ ਹੋ ਜਾਂ ਸ਼ਾਦੀਸ਼ੁਦਾ, ਹੋਟਲ ਮਾਲਕ ਤੁਹਾਨੂੰ ਕਮਰਾ ਦੇਣ ਤੋਂ ਇਨਕਾਰ ਕਰ ਸਕਦਾ ਹੈ। ਕੀ ਪੁਲਿਸ ਅਣਵਿਆਹੇ ਜੋੜੇ ਨੂੰ ਫੜ ਸਕਦੀ ਹੈ? ਇੱਕ ਅਣਵਿਆਹੇ ਜੋੜੇ ਲਈ ਇੱਕ ਹੋਟਲ ਵਿੱਚ ਕਮਰਾ ਬੁੱਕ ਕਰਨਾ ਤੇ ਇਕੱਠੇ ਸਮਾਂ ਬਿਤਾਉਣਾ ਕੋਈ ਅਪਰਾਧ ਨਹੀਂ ਹੈ। 18 ਸਾਲ ਤੋਂ ਵੱਧ ਉਮਰ ਦਾ ਕੋਈ ਵੀ ਨਾਗਰਿਕ ਭਾਰਤ ਵਿੱਚ ਆਪਣੀ ਇੱਛਾ ਅਨੁਸਾਰ ਜੀਵਨ ਬਤੀਤ ਕਰਨ ਦਾ ਹੱਕਦਾਰ ਹੈ। ਜੇਕਰ ਤੁਸੀਂ ਅਣਵਿਆਹੇ ਹੋ ਅਤੇ ਹੋਟਲ ਦਾ ਕਮਰਾ ਲੈ ਕੇ ਆਪਣੀ ਪ੍ਰੇਮਿਕਾ ਜਾਂ ਬੁਆਏਫ੍ਰੈਂਡ ਨਾਲ ਕੁਆਲਿਟੀ ਸਮਾਂ ਟਾਈਮ ਬਿਤਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮਰਾ ਬੁੱਕ ਕਰ ਸਕਦੇ ਹੋ।